garhshankar ਸ਼ਹਿਰ ਦੇ ਮੁਹੱਲਾ ਭੱਟਾਂ ਵਿੱਚ ਲੰਘੀ ਰਾਤ ਹੋਈ ਇੱਕ ਘਰ ਵਿੱਚ ਚੋਰੀ ਕਾਰਨ ਲੱਖਾਂ ਰੁਪਏ ਦੇ ਨੁਕਸਾਨ ਹੋਣ ਦਾ ਸਮਾਚਾਰ ਹੈ। ਲਲਿਤ ਬੇਦੀ ਅਤੇ ਸਮੀਰ ਬੇਦੀ ਨੇ ਦੱਸਿਆ ਕਿ ਉਹਨਾਂ ਦੇ ਘਰੋਂ ਲੰਘੀ ਰਾਤ ਚੋਰਾਂ ਨੇ ਅਲਮਾਰੀ ਵਿੱਚ ਰੱਖੇ ਹੋਏ ਜੇਵਰਾਤ ਅਤੇ ਨਕਦੀ ਚੋਰੀ ਕਰ ਲਈ। ਸਮੀਰ ਬੇਦੀ ਨੇ ਦੱਸਿਆ ਕਿ ਉਹਨਾਂ ਦਾ ਛੋਟਾ ਭਰਾ ਲਲਿਤ ਬੇਦੀ ਇਸ ਘਰ ਵਿੱਚ ਰਹਿੰਦਾ ਹੈ ਅਤੇ ਸਾਰਾ ਪਰਿਵਾਰ ਰਾਤ ਹੇਠਲੇ ਕਮਰੇ ਵਿੱਚ ਸੁੱਤਾ ਹੋਇਆ ਸੀ ਤੇ ਚੁਬਾਰੇ ਵਾਲੇ ਕਮਰੇ ਵਿੱਚ ਪਈ ਅਲਮਾਰੀ ਨੂੰ ਚੋਰਾਂ ਨੇ ਭੰਨ ਕੇ ਉਸ ਕਮਰੇ ਵਿੱਚ ਰੱਖੇ ਹੋਏ ਕੀਮਤੀ ਸੋਨੇ ਦੇ ਗਹਿਣੇ ਤੇ ਨਕਦੀ ਚੋਰੀ ਕਰ ਲਈ। ਸਮੀਰ ਬੇਦੀ ਅਨੁਸਾਰ ਕੁੱਲ ਨੁਕਸਾਨ 7 ਤੋਂ 8 ਲੱਖ ਰੁਪਏ ਦਾ ਹੋ ਚੁੱਕਾ ਹੈ, ਜਿਸ ਦੀ ਸੂਚਨਾ garhshankar ਪੁਲਿਸ ਨੂੰ ਦਿੱਤੀ ਜਾ ਚੁੱਕੀ ਹੈ। ਪੀੜਤ ਪਰਿਵਾਰ ਨੇ ਪੁਲਿਸ ਪ੍ਰਸ਼ਾਸਨ ਤੋਂ ਮੰਗ ਕੀਤੀ ਹੈ ਕਿ ਉਹਨਾਂ ਨੂੰ ਇਨਸਾਫ ਦਿੱਤਾ ਜਾਵੇ ਅਤੇ ਚੋਰਾਂ ਨੂੰ ਲੱਭ ਕੇ ਉਹਨਾਂ ਦੀ ਰਿਕਵਰੀ ਕਰਵਾਈ ਜਾਵੇ।
ਛੋਟਾ ਬ੍ਰਦਰ ਤੇ ਮੇਰੀ ਮਦਰ ਤੇ ਮੇਰਾ ਭਤੀਜਾ ਇਸ ਘਰ 'ਚ ਰਹਿੰਦੇ ਆ, ਮੈਂ ਰਾਵਲਪਿੰਡੀ ਰੋਡ ਤੇ ਰਹਿੰਦਾ। ਸਵੇਰੇ 7:30 ਵਜੇ ਜਦੋਂ ਬੱਚੇ ਨੇ ਸਕੂਲ ਜਾਣਾ ਸੀ, ਉੱਪਰ ਆਏ ਤਿਆਰ ਹੋਣ ਲਈ, ਜਦੋਂ ਇਹ ਕਮਰਾ ਖੋਲ੍ਹਿਆ ਤਾਂ ਇਹ ਤਾਕੀ ਖੁੱਲੀ ਪਈ ਸੀ। ਜਦੋਂ ਇਹਨੂੰ ਖੋਲ ਕੇ ਦੇਖੇ ਤੇ ਆਹ ਕੈਂਚੀ ਨਾਲ ਸਾਰਾ ਇਹ ਪੱਟ ਕੇ ਆਹ ਪਰਸ ਬਾਹਰ ਸੁੱਟੇ ਹੋਏ ਸੀਗੇ ਤੇ ਇਹਦੇ ਵਿੱਚੋਂ ਲੋਕਰ ਤੋੜ ਕੇ ਤਾਂ ਉਹ ਗੋਲਡ ਤੇ ਕੈਸ਼ ਸਾਡਾ ਬਹੁਤ ਜ਼ਿਆਦਾ ਨੁਕਸਾਨ ਕਰਕੇ ਗਏ ਆ, ਜਿਹਦੇ ਵਿੱਚ ਕੋਈ 30-40 ਹਜ਼ਾਰ ਰੁਪਇਆ ਨਗਦ ਸੀਗਾ, ਇੱਕ ਸੋਨੇ ਦੀ ਚੈਨੀ ਸੀ, ਇੱਕ ਗਲ ਦਾ ਸੈੱਟ ਸੀ, ਦੋ ਚੂੜੀਆਂ ਸੀ, ਮੁੰਦੀ ਸੀ, ਬਾਲੀਆਂ ਸੀਗੀਆਂ, ਲੋਕਟ ਸੀਗਾ। ਕੋਈ ਅੰਦਾਜ਼ਾ ਕੋਈ 7-8 ਤੋਲੇ, 8 ਕੁ ਤੋਲੇ ਸੋਨਾ ਤੇ 50,000 ਕੈਸ਼ ਨਗਦ ਰਾਤੀ ਇਹ ਚੋਰੀ ਹੋਈ ਸੀ। ਸਵੇਰੇ 7:30 ਵਜੇ ਅਸੀਂ ਥਾਣੇ ਜਾ ਕੇ ਮੈਂ ਤੇ ਮੇਰਾ ਛੋਟਾ ਬ੍ਰਦਰ ਦਰਖਾਸਤ ਲਿਖ ਕੇ ਦੇ ਆਏ ਸੀਗੇ। ਏਐਸਆਈ ਰਿਸ਼ਪਾਲ ਸਿੰਘ ਨੂੰ ਫੋਨ ਕੀਤਾ ਸੀ, ਕਹਿੰਦਾ ਮੈਂ ਕੋਰਟ 'ਚ ਆਂ, ਵਿਹਲਾ ਹੋ ਕੇ ਆਉਂਗਾ, ਹਲੇ 1 ਵੱਜ ਗਿਆ, ਹਲੇ ਤੱਕ ਤਾਂ ਕੋਈ ਆਇਆ ਨਹੀਂ। ਬਾਕੀ ਦੇਖੋ, ਇਹੀ ਬੇਨਤੀ ਆ ਵੀ ਸਾਡੇ ਇੱਕ ਤਾਂ ਚੋਰ ਫੜੇ ਜਾਣ, ਸੀਸੀਟੀਵੀ 'ਚ ਇੱਕ ਅੱਧੀ ਕੋਈ ਫੋਟੋ ਹੈਗੀ ਸਾਡੇ ਕੋਲ, ਨਾਲੇ ਸਾਡੀ ਰਿਕਵਰੀ ਕਰਾਈ ਜਾਵੇ, ਨੁਕਸਾਨ ਸਾਡਾ ਜ਼ਿਆਦਾ ਹੋ ਗਿਆ।